MLA ਸਾਹਿਬ, ਉਹਨਾਂ ਦੇ ਜਿਹੜੇ ਨੁਮਾਇੰਦੇ ਸੀਗੇ ਇੱਥੇ ਵਾਰਡ ਦੇ, ਆਪਣਾ MC ਸੀਗੇ, ਉਹਨਾਂ ਰਲ ਮਿਲ ਕੇ ਆ ਦੇਖੋ ਆ ਕਬਜ਼ੇ ਸਾਰੇ ਕਰਾਏ ਹੋਏ ਆ ਤੇ ਆ ਪਿੱਛੇ ਗੋਲਡ ਮਾਰਕ ਵਾਲਿਆਂ ਤੋਂ ਇਹ ਕਿਰਾਇਆ ਲੈ ਕੇ ਮਿੱਟੀ ਸਟਾ ਰਹੇ ਆ ਤੇ ਮਿੱਟੀ ਦੇ ਉੱਪਰ ਵੀ ਕਲੋਨੀ ਬਸ ਚੁੱਕੀ ਹੈ, ਤੁਸੀਂ ਜਾ ਕੇ ਉੱਪਰ ਦੇਖ ਸਕਦੇ ਹੋ।
ਜੀ, ਆਪਾਂ ਇਸ ਟਾਈਮ ਸੁਖਨਾ ਨਦੀ ਚੋਅ ਦੇ ਕਿਨਾਰੇ ਤੇ ਖੜੇ ਹਾਂ, ਜਿਸ ਸੰਬੰਧੀ ਕਾਫੀ ਪਹਿਲਾਂ ਵੀ ਰੌਲਾ ਪੈਂਦਾ ਰਿਹਾ। ਦਿਖਾਉਂਦੇ ਜੀ ਕਿੰਨੀ ਮਿੱਟੀ ਪਈ ਹੋਈ ਗੋਲਡਮਾਰਕ ਪ੍ਰੋਜੈਕਟ ਵੱਲੋਂ। ਖਾਸੀਆਂ ਇੱਥੇ ਵੱਡੀ ਗਿਣਤੀ ਵਿੱਚ ਖਬਰਾਂ ਲੱਗਣ ਦੇ ਬਾਵਜੂਦ ਵੀ ਜਿਹੜਾ ਹੈਗੀ ਆ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜਿਹੜੀ ਜੂੰ ਨਹੀਂ ਸਰਕ ਰਹੀ। ਇੰਨਾ ਜ਼ਰੂਰ ਪਤਾ ਲੱਗਾ ਕਿ ਇਹਨਾਂ ਨੂੰ ਨਗਰ ਕੌਂਸਲ ਵੱਲੋਂ ਵੀ ਨੋਟਿਸ ਜਾਰੀ ਹੋਇਆ ਹੋਇਆ, ਡਰੇਨੇਜ ਡਿਪਾਰਟਮੈਂਟ ਵੱਲੋਂ ਵੀ ਨੋਟਿਸ ਜਾਰੀ ਹੋਇਆ, 2 ਦਿਨ, 4 ਦਿਨ, 5 ਦਿਨ ਦਾ ਟਾਈਮ ਦਿੱਤਾ ਗਿਆ, ਪਰ ਸ਼ਰੇਆਮ ਦੇਖਿਆ ਜਾ ਸਕਦਾ ਕਿ ਇੱਥੇ ਕੋਈ ਮਿੱਟੀ ਨਹੀਂ ਹਟੀ, ਕੋਈ ਕੁਛ ਨਹੀਂ ਹੋਇਆ। ਅੱਜ ਨਵਾਂ ਖੁਲਾਸਾ ਸਾਹਮਣੇ ਆਇਆ, ਕੋਈ ਸਮਾਜ ਸੇਵੀ ਸਾਡੇ ਨਾਲ ਖੜੇ ਆ, ਉਹਨਾਂ ਦਾ ਕਹਿਣ ਦਾ ਹੈਗਾ ਕਿ ਦਾਅਵਾ ਹੈਗਾ ਕਿ ਇਹ ਜਿਹੜੀਆਂ ਝੋਪੜੀਆਂ ਹੈਗੀਆਂ ਸਾਰੀਆਂ ਨਜਾਇਜ਼ ਬਣੀਆਂ ਔਰ ਇਹਨਾਂ ਨੂੰ ਬਣਾਉਣ ਵਾਲਾ ਜੋ ਹੈਗਾ ਇਨਸਾਨ 1000 ਰੁਪਇਆ ਪਰ ਝੌਂਪੜੀ ਮਹੀਨੇ ਦਾ ਕਿਰਾਇਆ ਲੈ ਰਿਹਾ। ਆਪਾਂ ਗੱਲ ਕਰਦੇ ਹਾਂ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਕੀ ਆ। ਕੀ ਨਾਂ ਸ਼੍ਰੀਮਾਨ ਜੀ ਤੁਹਾਡਾ, ਕੀ ਨਾਂ ਹੈ?
ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਮੈਂ ਰੋਹਿਤ ਸ਼ਰਮਾ, ਮੈਂ ਵਾਰਡ ਨੰਬਰ 15 ਤੋਂ, ਮੇਰੀ ਵਾਈਫ ਕੌਂਸਲਰ ਹੈ ਜੀ। ਤੇ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਸੀ ਵੀ ਇਹ ਜਿਹੜਾ ਨਜਾਇਜ਼ ਕਬਜ਼ਾ ਹੋਇਆ, ਸਾਡੀ ਕੌਂਸਲ ਇਸ ਸਾਲ ਬਣੀ ਹੈ, ਮੈਂ 2 ਮਹੀਨੇ ਪਹਿਲਾਂ ਸਾਡੀ ਕੌਂਸਲ ਬਣੀ ਹੈ ਤੇ ਉਸ ਤੋਂ ਪਹਿਲਾਂ ਸੀ ਸਾਡੇ ਸ਼ਰਮਾ ਜੀ MLA ਸਾਹਿਬ, ਉਹਨਾਂ ਦੇ ਜਿਹੜੇ ਨੁਮਾਇੰਦੇ ਸੀਗੇ ਇੱਥੇ ਵਾਰਡ ਦੇ, ਆਪਣਾ MC ਸੀਗੇ, ਉਹਨਾਂ ਰਲ ਮਿਲ ਕੇ ਆ ਦੇਖੋ ਆ ਕਬਜ਼ੇ ਸਾਰੇ ਕਰਾਏ ਹੋਏ ਆ। ਉਹ ਮਿੱਟੀ ਉਹਨਾਂ ਨੇ 50 ਫੁੱਟ ਮਿੱਟੀ ਪਾਤੀ। ਇਹਨਾਂ ਨੂੰ ਅਸੀਂ ਨਗਰ ਕੌਂਸਲ ਵੱਲੋਂ ਨੋਟਿਸ ਵੀ ਜਾਰੀ ਕੀਤਾ ਵੀ ਬਾਈ ਆ ਕਬਜ਼ਾ ਛਡਾਓ। ਜੇ ਇਹਨਾਂ ਨੂੰ ਪੁੱਛੋ ਤਾਂ ਕਹਿੰਦੇ ਸਾਡੀ ਇਹ ਪੱਤੀ ਦੀ ਥਾਂ ਹੈ ਜੀ, ਸਾਡਾ ਹਾਈ ਕੋਰਟ 'ਚ ਕੇਸ ਚੱਲੀ ਜਾਂਦਾ। ਤੇ ਨਗਰ ਕੌਂਸਲ ਨੇ ਵੀ ਇਹਨਾਂ ਨੂੰ ਨੋਟਿਸ ਕੱਢਿਆ ਜੀ, ਸਾਡੇ ਪ੍ਰਧਾਨ ਜੀ ਵੱਲੋਂ ਵੀ ਨੋਟਿਸ ਗਿਆ ਇਹਨਾਂ ਨੂੰ ਤੇ ਜਲਦੀ ਇਹਨਾਂ ਦੇ ਉੱਪਰ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਤੁਹਾਡਾ ਇੱਕ ਅੱਜ ਆਰੋਪ ਆ ਕਿ ਜਿਹੜੀ ਝੌਂਪੜੀਆਂ ਬਣਾਈਆਂ ਨੇ ਤਾਂ 1000 ਰੁਪਇਆ ਪਰ ਮਹੀਨਾ ਲਿਆ ਜਾ।
ਹਾਂਜੀ ਹਾਂ, ਇਹ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਸਰਦਾਰ ਜੀ ਨੇ, ਉਹ ਇਹਨਾਂ ਤੋਂ ਕਹਿੰਦੇ ਵੀ ਸਾਨੂੰ ਖਰਚਾ ਆਉਂਦਾ ਜੀ, ਅਸੀਂ ਕੇਸ ਲੜਦੇ ਹਾਂ, ਸਾਨੂੰ ਉੱਥੇ ਪੈਸੇ ਦੇਣੇ ਪੈਂਦੇ, ਇਸ ਕਰਕੇ ਅਸੀਂ ਆਪਣੀ ਜਗ੍ਹਾ ਵਾਸਤੇ ਇਹਨਾਂ ਨੂੰ ਮਤਲਬ ਇਹ ਇੱਥੇ ਬਿਠਾਇਆ ਹੋਇਆ ਤੇ ਅਸੀਂ ਇਹਨਾਂ ਦਾ ਜਿਹੜਾ ਇਹਨਾਂ ਤੋਂ ਕਿਰਾਇਆ ਲੈ ਰਹੇ ਹਾਂ ਉਹ ਅਸੀਂ ਕੋਰਟ ਕੇਸਾਂ ਦੇ ਉੱਪਰ ਖਰਚਦੇ ਪਏ ਹਾਂ।
ਇਹ ਹੈ ਜਗ੍ਹਾ ਕਿਹਦੀ ਹੈ ਬੇਸਿਕਲੀ?
ਇਹ ਭਾਜੀ ਇਹ ਪੁਰਾਣਾ ਕੋਈ ਸਰਦਾਰ ਜੀ ਹੈ, ਮੈਨੂੰ ਪਤਾ ਨਹੀਂ, ਉਹ ਕਹਿੰਦੇ ਕੋਈ ਬਿਸ਼ਨਗੜ੍ਹ ਦੀ ਜਾਂ ਥਾਂ ਹੈ ਜੀ ਇਹ, ਇਹਦੇ ਉੱਪਰ ਪੱਤੀ ਦੀ ਥਾਂ ਦੱਸਦੇ ਆ, ਕਹਿੰਦੇ ਸਾਡਾ ਕੇਸ ਭਾਜੀ ਇਹ ਸੁਖਨਾ ਚੌ ਦੀ ਥਾਂ ਨਹੀਂ, ਇਹ ਸ਼ਾਮਲਾਟ ਜਗ੍ਹਾ ਹੈ।
ਇਹ ਹੈ ਤਾਂ ਹੁਣ ਸੁਖਨਾ ਚੋਹ ਦੇ ਵਿੱਚ ਹੈ।
ਠੀਕ ਹੈ ਜੀ, ਸੁਖਨਾ ਚੌ ਦੀ ਥਾਂ ਉਹ ਹੈ। ਇਹ ਸ਼ਰਮਾ ਜੀ ਦੇ ਜਿਹੜੇ ਪਹਿਲੇ MC ਸੀਗੇ ਉਹਨਾਂ ਨੇ ਕਬਜ਼ਾ ਕਰਾਇਆ ਸੀ ਇੱਥੇ ਤੇ ਆ ਪਿੱਛੇ ਗੋਲਡ ਮਾਰਕ ਵਾਲਿਆਂ ਤੋਂ ਇਹ ਕਿਰਾਇਆ ਲੈ ਕੇ ਮਿੱਟੀ ਸਟਾ ਰਹੇ ਆ ਤੇ ਮਿੱਟੀ ਦੇ ਉੱਪਰ ਵੀ ਕਲੋਨੀ ਬਸ ਚੁੱਕੀ ਹੈ, ਤੁਸੀਂ ਜਾ ਕੇ ਉੱਪਰ ਦੇਖ ਸਕਦੇ ਹੋ।
ਅੱਛਾ ਜੀ।
ਉੱਪਰਲੇ ਪਾਸੇ ਉਹਨਾਂ ਨੇ ਕਲੋਨੀ ਬਣਾ ਦਿੱਤੀ ਹੈ।
ਯਾਨੀ ਕਲੋਨੀ ਬਣਾਉਣ ਦੇ ਮਾਰੇ ਮਿੱਟੀ ਗੇਰੀ ਇਹਨਾਂ ਨੇ।
ਹਾਂਜੀ ਹਾਂ, ਮੇਰੇ ਪਿੱਛੇ ਦਬਾਏ ਕਬਜ਼ਾ ਕਰਦੇ ਪਏ ਨਜਾਇਜ਼ ਇਹ।
ਅੱਛਾ।
ਠੀਕ ਹੈ ਨਾ ਜੀ, ਤੇ ਸਾਡੇ ਪ੍ਰਧਾਨ ਜੀ ਵੱਲੋਂ ਇਹਨਾਂ ਨੂੰ ਨੋਟਿਸ ਚਲਾ ਗਿਆ ਤੇ MC ਸਾਹਿਬ ਵੱਲੋਂ ਵੀ ਇਹਨਾਂ ਨੂੰ, ਮਤਲਬ EO ਸਾਹਿਬ ਵੱਲੋਂ ਵੀ ਇਹਨਾਂ ਨੂੰ ਨੋਟਿਸ ਆ ਗਿਆ। ਹੁਣ ਜਲਦੀ ਪੁਲਿਸੀ ਕਾਰਵਾਈ ਹੋ ਜਾਏਗੀ, ਇਹਨਾਂ ਤੇ FIR launch ਕਰ ਰਹੇ ਹਾਂ।
ਨੋਟਿਸ ਤੇ ਇਹਨਾਂ ਨੂੰ 15 ਦਿਨ ਦਾ ਦਿੱਤਾ ਸੀ, ਹੁਣ ਟਾਈਮ ਤੇ ਮੇਰੇ ਖਿਆਲ ਮਹੀਨਾ ਲੰਘ ਗਿਆ ਜੀ।
ਤੇ ਭਾਜੀ ਮੈਨੂੰ ਤੇ ਪਰਸੋਂ ਮੈਂ ਆਇਆ ਸੀਗਾ, ਪਰਸੋਂ ਹੀ ਮੈਂ ਮਤਲਬ DSP ਸਾਹਿਬ ਨੂੰ ਮਿਲਿਆ। DSP ਸਾਹਿਬ ਨੇ ਆ ਨਾਲੇ ਵਾਲੇ ਜਿਹੜੀ ਆ ਨਾਲੇ ਦੇ ਡਰੇਨੇਜ ਵਿਭਾਗ ਵਾਲੇ, ਉਹਨਾਂ ਤੋਂ ਰਿਪੋਰਟ ਮੰਗੀ ਹੈ ਤੇ ਰਿਪੋਰਟ ਆਉਂਦੇ ਹੀ ਇਹਨਾਂ ਤੇ FIR launch ਹੋ ਜਾਏਗੀ।
ਹਾਂ ਹਾਂ ਹੋਰ ਨਾ ਪਈ ਹੋ ਗਈ, ਯਾਨੀ ਕਿ FIR ਦਰਜ ਕਰਨ ਬਾਰੇ ਤੁਸੀਂ ਕਾਰਵਾਈ ਸ਼ੁਰੂ ਕਰਾ ਰਹੇ।
ਹਾਂਜੀ, ਸਾਡੇ ਪ੍ਰਧਾਨ ਜੀ ਨੇ ਪਹਿਲ ਇਹੀ ਚੱਕਿਆ ਵੀ ਜਿਹੜੀ ਨਜਾਇਜ਼ ਕਬਜ਼ਾ, ਅਸੀਂ ਇੱਕ ਇੰਚ ਵੀ ਜਗ੍ਹਾ ਤੇ ਨਜਾਇਜ਼ ਕਬਜ਼ਾ ਨਹੀਂ ਹੋਣ ਦੇਣਾ ਕਿਸੇ ਦਾ ਵੀ।
ਠੀਕ ਹੈ ਜੀ।
ਠੀਕ ਹੈ, ਜੋ ਜਿਸ ਦਾ ਕਿਸੇ ਦਾ ਹੱਕ ਹੈ ਅਸੀਂ ਉਹ ਰੱਖਦੇ ਨਹੀਂ, ਸਰਕਾਰੀ ਜਗ੍ਹਾ ਅਸੀਂ ਦੱਬਣ ਨਹੀਂ ਦੇਣੀ ਕਿਸੇ ਨੂੰ ਵੀ ਜੀ।
ਅੱਛਾ, ਇਹ ਜਿਹੜੀ ਕਹਿੰਦੇ ਪੱਤੀ ਵਾਲੀ ਜਗ੍ਹਾ ਹੈ ਬੇਸਿਕਲੀ ਸ਼ਾਮਲਾਟ ਹੈ?
ਸ਼ਾਮਲਾਟ ਜਗ੍ਹਾ ਹੀ ਹੈ, ਤਾਂ ਹੀ ਉਹ ਇਹ ਪੱਤੀ ਵਾਲੀ ਕਹਿ ਰਹੇ ਆ ਜੀ।
ਅੱਛਾ, ਤੇ ਇਹਦਾ ਕਿਰਾਇਆ ਫਿਰ ਕਿਹੜੇ ਹਿਸਾਬ ਨਾਲ ਲਈ?
ਇਹ ਕਿਰਾਇਆ ਭਾਜੀ ਜਿਹੜੇ ਬੰਦੇ ਨੇ ਇੱਥੇ ਕਬਜ਼ਾ ਕੀਤਾ ਹੋਇਆ, ਠੀਕ ਹੈ ਜੀ, ਉਹ ਕਿਰਾਇਆ ਲੈ ਰਹੇ ਆ।
ਹਾਂ,
ਇਹ ਮੈਨੂੰ ਆ ਪਿਛਲੇ ਹਫਤੇ ਹੀ ਪਤਾ ਲੱਗਿਆ, ਇਹ 1000 ਰੁਪਇਆ ਝੁੰਗੀ ਲੈ ਰਹੇ ਆ।
ਅੱਛਾ ਜੀ।
ਠੀਕ ਹੈ, ਉਹਨਾਂ ਨੇ ਨਜਾਇਜ਼ ਝੁੰਗੀਆਂ ਪਾਈਆਂ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਆਹ ਦੇਖੋ ਤੁਹਾਡੇ ਸਾਹਮਣੇ 20-50 ਝੁੰਗੀਆਂ ਪਾਈਆਂ ਹੋਈਆਂ ਉਹਨਾਂ ਨੇ, ਆਹ ਸਾਰਾ ਇਹਨਾਂ ਨੇ ਝੁੰਗੀਆਂ ਪਾਈਆਂ ਹੋਈਆਂ ਇੱਥੇ ਪਿੱਛੇ।
ਕਿੰਨੀਆਂ ਕੁ ਝੁੰਗੀਆਂ ਹੈਗੀਆਂ ਇੱਥੇ? ਅੱਛਾ, ਯਾਨੀ ਕਹਿਣ ਦਾ ਮਤਲਬ 50-60 ਹਜ਼ਾਰ ਰੁਪਏ ਮਹੀਨੇ ਦਾ ਲੈ ਰਹੇ ਆ।
50-60 ਹਜ਼ਾਰ ਰੁਪਈਆ। ਤੇ ਭਾਜੀ ਇਹ ਬੰਦੇ ਦਾ ਨਾਮ ਮੇਰੇ ਨੋਟ ਨਹੀਂ ਹੈ, ਸਰਦਾਰ ਜੀ ਹੈ।
ਕੀ ਨਾਮ ਕੀ ਹੈਗਾ ਬੰਦੇ ਦਾ, ਪੁੱਛ ਨਾਮ?
ਠੀਕ ਹੈ ਜੀ, ਤੇ ਇੱਥੇ ਦੇ ਹੀ ਹੈ, ਜ਼ੀਰਕਪੁਰ ਦਾ ਹੀ ਹੈ ਕੋਈ, ਉਹ ਸ਼ਰਮਾ ਜੀ ਦੇ ਹੀ ਚੇਲੇ ਸੀਗੇ ਸਾਰੇ ਜੀ।
ਅੱਛਾ, ਕਿਹੜੇ ਪਿੰਡ ਦੇ? ਜ਼ੀਰਕਪੁਰ ਦੇ।
ਇਹ ਸ਼ਰਮਾ ਜੀ ਨਾਲ ਆਪਣੇ MLA ਸਾਹਿਬ ਨਾਲ ਰਲ ਕੇ ਇਹਨਾਂ ਨੇ ਕੀਤੇ ਸਾਰੇ ਕੰਮ ਇਹ ਜੀ।
ਅੱਛਾ ਅੱਛਾ ਅੱਛਾ, ਚਲੋ।
ਹਾਂਜੀ ਹਾਂ, ਤੇ ਇਹੀ ਕਹਿਣਾ ਚਾਹੂੰਗਾ ਵੀ ਜਲਦੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ ਇਹਦੇ 'ਤੇ, ਠੀਕ ਹੈ ਨਾ ਜੀ।
ਇਸ ਸੰਬੰਧੀ ਇੱਕ ਹੋਰ ਖੁਲਾਸਾ, ਗੋਲਡ ਮਾਰਕ ਸੰਬੰਧੀ ਇੱਕ ਹੋਰ ਖੁਲਾਸਾ ਹੋਇਆ ਕਿ ਇਹ ਜਿਹੜਾ ਪ੍ਰੋਜੈਕਟ ਹੈਗਾ, ਇਹਨਾਂ ਨੇ ਜਿਹੜਾ ਸੀਵਰੇਜ ਦਾ ਜਿਹੜਾ ਕਨੈਕਸ਼ਨ ਹੈ ਇੱਧਰੋਂ ਦੀ ਰਾਤੋਂ ਰਾਤ ਨਜਾਇਜ਼ ਤੌਰ 'ਤੇ ਲਿਆ। ਇਹ ਸਿੱਧਾ ਸੁਖਨਾ ਚੋਹ ਦੇ ਵਿੱਚ ਜਾ ਰਿਹਾ ਹੈ। ਆਪਾਂ ਇੱਥੇ ਜਿਹੜੇ MC ਹੈਗੇ, ਉਹਨਾਂ ਦੇ ਜਿਹੜੇ ਹਸਬੈਂਡ ਹੈਗੇ ਨਾਲ ਖੜੇ ਆ, ਆਪਾਂ ਗੱਲ ਕਰਦੇ ਆ। ਇਹ ਕੀ ਭਾਜੀ, ਇਹ ਜਿਹੜਾ ਇਹਨਾਂ ਦੇ ਕਨੈਕਸ਼ਨ ਜੋੜਿਆ, ਗਲਤ ਜੋੜਿਆ ਹੋਇਆ?
ਭਾਜੀ ਇਹ ਗਲਤ ਜੋੜਿਆ ਸੀ। ਮੈਂ ਉਸ ਦਿਨ ਜਿਸ ਦਿਨ ਇਹ ਜੋੜਨ ਲੱਗੇ ਸੀ, ਮੈਂ ਸ਼ਾਮੀ ਆਇਆ ਸੀਗਾ, ਮੈਨੂੰ ਇਹ ਕਲੋਨੀ ਵਾਲੇ ਆਹ ਦੁਕਾਨਦਾਰਾਂ ਨੇ ਦੱਸਿਆ ਜੀ ਇਹ ਨਜਾਇਜ਼ ਆਹ ਜੋੜਨ ਲੱਗੇ ਆ ਇੱਥੇ, ਤੇ ਮੈਂ ਇਹਨਾਂ ਨੂੰ ਆ ਕੇ ਮਨਾ ਵੀ ਕੀਤਾ, ਕੰਮ ਰੁਕਵਾਇਆ, ਤੇ ਰੁਕਵਾਉਣ ਤੋਂ ਬਾਅਦ ਕਹਿੰਦੇ ਜੀ ਠੀਕ ਹੈ ਜੀ ਅਸੀਂ ਪੱਟ ਦਿੰਦੇ ਇੱਥੇ।
ਅੱਛਾ
ਮੇਰੇ ਜਾਣ ਤੋਂ ਬਾਅਦ ਇਹਨਾਂ ਰਾਤੋਂ ਰਾਤ ਖੁਦਾ ਕੇ ਕਨੈਕਸ਼ਨ ਜੋੜ ਕੇ ਉੱਪਰ ਮਿੱਟੀ ਪਾਤੀ।
ਅੱਛਾ ਜੀ, ਇਹ ਕਿਹਨੇ ਲਾਈ, ਕਿਹਨੇ ਆ?
ਆਹ ਗੋਲਡ ਮਾਰਕ ਨੇ, ਗੋਲਡ ਮਾਰਕ ਦਾ ਜੀ ਸਾਰਾ।
ਗੋਲਡ ਮਾਰਕ ਦਾ ਇਹਨਾਂ ਟ੍ਰੀਟਮੈਂਟ ਵਗੈਰਾ ਲਾਇਆ ਹੋਇਆ ਕੋਈ ਟ੍ਰੀਟਮੈਂਟ ਤੋਂ?
ਭਾਜੀ ਇਹ ਅਸੀਂ ਅੰਦਰ ਵੜੇ ਨਹੀਂ, ਇਹਦੇ ਅੰਦਰ ਕਦੀ ਗਏ ਨਹੀਂ, ਇਹਦੇ ਗੇਟ ਦੇ ਅੰਦਰ ਹੀ ਨਹੀਂ ਐਂਟਰ ਕੀਤੇ ਜੀ ਅੱਜ ਤੱਕ।
ਅੱਛਾ ਜੀ।
ਪਰ ਇਹਨਾਂ ਨੇ ਮੈਨੂੰ ਜਿੱਥੇ ਤੱਕ ਪਤਾ ਟਰੀਟਮੈਂਟ ਪਲਾਂਟ ਕੋਈ ਨਹੀਂ ਲਗਾਇਆ ਅੰਦਰ ਜੀ।
ਅੱਛਾ, ਇਹਦਾ ਵੈਸੇ ਬੇਸਿਕਲੀ ਜਿਹੜਾ ਕਨੈਕਸ਼ਨ ਅੱਗੇ ਹੋਣਾ ਚਾਹੀਦਾ।
ਇਹਦਾ ਅਗਰ ਜੇ ਆਪਣਾ ਇਹਨੇ ਸੀਵਰੇਜ ਜੋੜਨਾ ਤਾਂ ਮੇਨ ਲਾਈਨ ਅੱਗੇ ਹੈ, ਫਰੰਟ ਤੇ ਜੋੜੇ, ਪਿੱਛੇ ਤਾਂ ਜੋੜਨ ਦਾ ਇਹਦਾ ਤੁਕ ਹੀ ਨਹੀਂ ਬਣਦਾ।
ਅੱਛਾ ਜੀ, ਇਹ ਸਿੱਧਾ ਫਿਰ ਸੁਖਨਾ ਚੋਹ ਚ ਸੁੱਟਦਾ।
ਸੁਖਨਾ ਚੋਂ ਸਿੱਟਤਾ ਜੀ।
ਹਾਂ, ਇਹ ਗਲਤ ਹੈ ਰੂਲ ਨਾਲ ਇਸ ਪਰ।
ਹਾਂਜੀ
ਤੇ ਇਹਦੇ ਸੰਬੰਧੀ ਤੁਸੀਂ ਕੋਈ ਕਾਰਵਾਈ ਕੀਤੀ ਜੀ ਅਜੇ ਤੱਕ?
ਭਾਜੀ ਇਹ ਕਾਰਵਾਈ ਕੀਤੀ, ਸਾਡੇ ਪ੍ਰਧਾਨ ਸਾਹਿਬ ਨੇ ਨੋਟਿਸ ਕੱਢਿਆ ਹੋਇਆ ਜੀ, ਅਸੀਂ ਪ੍ਰਧਾਨ ਸਾਹਿਬ ਨੂੰ ਦੱਸਤਾ ਸੀ ਆਪਣੇ, ਤੇ ਉਹਨਾਂ ਨੇ ਕਾਰਵਾਈ ਕੀਤੀ ਹੈ ਇਹਦੇ 'ਤੇ।
ਅੱਛਾ ਅੱਛਾ, ਠੀਕ।
ਹਾਂਜੀ।
ਫੋਨ ਦੇਖੀ ਆਉਂਦੇ ਕੰਮ ਤੇ।